ਲੁਧਿਆਣੇ ਦੇ ਵਿੱਚ ਇਹਨਾਂ ਨੇ ਆਪਣਾ ਕਲੀਨਿਕ ਖੋਲ੍ਹਿਆ ਹੋਇਆ ਹੈ। ਇਸ ਤੋਂ ਬਾਅਦ ਹੁਣ ਦਸੂਹੇ ਦੇ ਵਿੱਚ ਅੱਜ ਇਸ ਕਲੀਨਿਕ ਦੀ ਓਪਨਿੰਗ ਹੋਈ ਹੈ।
ਸਾਨੂੰ ਬੜੇ ਇਹਨਾਂ ਨੇ ਲਗਾਤਾਰ ਜ਼ੋਰ ਪਾ ਰਹੇ ਸੀ ਕਿ ਵੀ ਦਸੂਹੇ ਆ ਜਾਓ।
ਬਾਹਰ ਦੀਆਂ ਤਸਵੀਰਾਂ ਬੜੀਆਂ ਇੰਟਰਸਟਿੰਗ ਹੈਗੀਆਂ ਨੇ। ਮੈਨੂੰ ਲੱਗਦਾ ਕਿ ਬੰਦਿਆਂ ਤੋਂ ਜ਼ਿਆਦਾ ਇੱਥੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਗੱਡੀਆਂ ਕਾਰਾਂ ਲੈ ਕੇ ਇੱਥੇ ਪਹੁੰਚਦੇ ਨੇ।
ਬਹੁਤ ਪ੍ਰੋਬਲਮ ਸੀਗੀ ਤੇ ਮੈਂ ਇਹਨਾਂ ਤੋਂ 4-5 ਮਹੀਨੇ ਦਵਾਈ ਖਾਧੀ ਆ ਤੇ ਹੁਣ ਤੁਹਾਡੇ ਸਾਹਮਣੇ ਆ।
ਕੀ ਹੋਇਆ ਸੀ ਬਲੌਕਿੰਗ ਤੋਂ ਬਾਅਦ? ਕੀ ਹੋਇਆ ਸੀ?
ਬਲੋਕੇਜ ਤੋਂ ਬਾਅਦ ਯਾਨੀ ਕਿ ਸਾਹ ਬੜਾ ਚੜ੍ਹਦਾ ਸੀਗਾ। ਜਦੋਂ ਆਪਾਂ ਥੱਲੇ ਝੁਕਦੇ ਆ ਉਦੋਂ ਮਤਲਬ ਫਿਰ ਯਾਨੀ ਕਿ ਚੱਕਰ ਆਉਂਦੇ ਸੀ।
ਲੱਗਦਾ ਫਿਰ ਬਾਬਾ ਜੀ ਦੇ ਕਾੜੇ ਨੇ ਹਵਾ ਦੇਤੀ।
ਤੋ ਇਸ ਤਰ੍ਹਾਂ ਕਈ ਸਾਡੇ ਮਤਲਬ ayurveda ਦੇ ਵਿੱਚ ਜਿਹੜੇ ਹੈਗੇ ਆ ਕਾਬਲ vaid, ਉਹਨਾਂ ਨੇ ayurveda ਨੂੰ ਤਾਂ ਚੁੱਕਣ ਦੀ ਕੋਸ਼ਿਸ਼ ਕੀਤੀ।
ਇੱਕ ਇਹਨਾਂ ਦੇ ਹੱਥ ਦੇ ਵਿੱਚ ਜਾਦੂ ਆ। ਜੇ ਅਸੀਂ ਕਹੀਏ ਨਾ ਦਵਾਈਆਂ 'ਚ ਇੰਨਾ ਨਹੀਂ, ਇਹਨਾਂ ਦੀ ਜੋ ਮਤਲਬ ਪਿੱਛੇ ਚੱਲ ਰਿਹਾ ਨਾ, ਗੋਡ ਗਿਫਟ ਹੈ ਇਹ, ਇਹਨਾਂ ਲਈ ਗੋਡ ਗਿਫਟ ਹੈ।
ਨੀਅਤ ਵੀ ਬਹੁਤ ਵੱਡੀ ਕੰਮ ਕਰਦੀ ਹੈ ਜੀ।
ਦੂਜਾ ਕਾੜਾ ਪੀਣ ਲੱਗੇ ਆ।
ਦੂਜਾ ਕਾੜਾ ਹੈ, ਪਹਿਲੇ ਕਾੜੇ 'ਚ ਕੁਝ ਫਰਕ?
ਕੁਝ ਜਾਪਦਾ ਅੱਗੇ ਤੁਰਨ ਲੱਗ ਪਏ ਆ। ਅੱਗੇ ਤਾਂ ਤੁਰਿਆ ਨਹੀਂ ਜਾਂਦਾ ਤੇ ਸਾਹ ਚੜਦਾ ਸੀ ਤੇ ਕੁਝ ਜਾਪਦਾ ਵਾ ਕੁਝ ਫਰਕ।
ਸਾਡੇ ਇਲਾਕੇ ਦੇ ਵਿੱਚ ਇਹਨਾਂ ਨੇ ਆਣ ਕੇ ਇਹ ਕੰਮ ਸ਼ੁਰੂ ਕੀਤਾ ਕਿ ਦੁਨੀਆ ਨੂੰ ਬਹੁਤ ਜਾਗਰੂਕ ਕੀਤਾ। ਇਹਨਾਂ ਦਾ ਕਾੜਾ ਪੀ ਕੇ ਲੋਕਾਂ ਦੇ ਹਾਰਟ ਦੀ ਬਲੋਕਿੰਗ ਜਿਹੜੀ ਆ ਉਹ ਖੁੱਲ ਜਾਏਗੀ। ਮੈਂ ਇਹਨਾਂ ਦਾ ਬਹੁਤ thanks ਕਰਦੀ ਹਾਂ।
ਇਹ ਬੜਾ ਗੰਭੀਰ ਵਿਸ਼ਾ ਸੀਗਾ ਇਹਨਾਂ ਦਾ। ਸਾਨੂੰ ਇੰਨਾ ਜਲਦੀ ਲੱਗਦਾ ਨਹੀਂ ਸੀ ਵੀ ਇਹ ਠੀਕ ਹੋ ਜਾਣਗੇ, ਪਰ ਕੁਦਰਤ ਕਹਿੰਦੇ ਆ ਵੀ ਬੇਅੰਤ ਹੈ, ਹਨਾ। ਕਈ ਵਾਰੀ ਅਸੀਂ ਮਰੀਜ਼ ਨੂੰ ਕਹੀਦਾ ਵੀ 2 ਮਹੀਨੇ ਲੱਗਣਗੇ ਤੈਨੂੰ ਫਰਕ ਆਉਣ 'ਚ, ਪਰ ਮਰੀਜ਼ 15 ਦਿਨਾਂ ਬਾਅਦ ਹੀ ਜਦੋਂ ਆ ਕੇ ਸਾਨੂੰ ਕਹਿੰਦਾ ਨਾ ਵੀ ਮੈਨੂੰ ਫਰਕ ਪੈ ਗਿਆ, ਸਾਨੂੰ ਅਚਰਜ ਲੱਗਦਾ ਵੀ ਯਾਰ ਇਹ ਕਿਵੇਂ ਹੋ ਗਿਆ।
ਲੋਕ ਮੈਨੂੰ ਵਾਰ-ਵਾਰ ਪੁੱਛਦੇ ਨੇ ਕਿ ਕਾੜੇ ਦੇ ਵਿੱਚ ਇਸ ਤਰ੍ਹਾਂ ਦੀ ਕਿਹੜੀ ਚੀਜ਼ ਤੁਸੀਂ ਪਾ ਦਿੰਦੇ ਹੋ। ਇੱਕ ਬੰਦਾ ਕਹਿ ਰਿਹਾ ਸੀ ਮੇਰੇ ਸਟੰਟ ਪਏ ਹੋਏ ਨੇ ਤੇ ਮੈਂ ਮਨਾਲੀ ਦੀ ਚੜ੍ਹਾਈ ਚੜ੍ਹ ਕੇ ਆਇਆ। ਕੀ ਕਹਿ ਰਹੇ ਹੋ?
ਮਨਾਲੀ ਤੱਕ ਦਾ ਟੂਰ ਕਰਕੇ ਆਏ ਜੀ, ਹੁਣ ਦੌੜਾਂ ਲਗਾ ਰਹੇ ਹਾਂ ਜੀ।
ਕੀ ਬਾਤ ਹੈ, ਕੀ ਬਾਤ।
ਪਹਿਲੇ ਕਦੀ ਸੋਚਿਆ ਨਹੀਂ ਸੀ ਕਿ ਪਹਾੜ ਤੇ ਜਾ ਪਾਵਾਂਗੇ, ਲੇਕਿਨ ਵਧੀਆ ਜੀ, ਮਨਾਲੀ ਦਾ ਟੂਰ ਕਰਕੇ ਆਏ ਹਾਂ, ਪਹਾੜ ਚੜ੍ਹ ਗਏ ਹਾਂ ਜੀ, ਕਾਫੀ ਜ਼ਿਆਦਾ ਰਿਲੀਫ ਮਿਲਿਆ ਜੀ।
ਮਤਲਬ ਪਹਾੜ ਚੜ੍ਹ ਗਏ ਹੋ।
ਜਦੋਂ ਲੱਤਾਂ ਕਾਲੀਆਂ ਹੋ ਜਾਂਦੀਆਂ ਨੇ, ਖੂਨ ਦਾ ਸਰਕਲ ਘਟ ਜਾਂਦਾ, ਉਹ ਬਿਨਾਂ ਲੱਤਾਂ ਤੋਂ ਬੰਦਾ ਹੋ ਜਾਂਦਾ। ਔਰ ਉਹ ਤੁਹਾਡੇ ਸਾਹਮਣੇ ਵੀਡੀਓ ਤੇ ਉਹਦੀਆਂ ਲੱਤਾਂ ਦੇ ਵਿੱਚ ਚਿੱਟਾਪਨ ਆ ਗਿਆ, ਬਲੋਕੇਜ ਖੁੱਲੀ, ਖੂਨ ਦਾ ਸਰਕਲ ਚੱਲਿਆ, ਉਂਗਲੀਆਂ ਚੱਲਣ ਲੱਗ ਗਈਆਂ, ਪੇਨ ਘਟ ਗਈ ਔਰ ਬੰਦਾ ਦਿਹਾੜੀਦਾਰ ਹੈ ਔਰ ਕੰਮ ਵੀ ਕਰਨ ਲੱਗ ਗਿਆ। ਔਰ 3 ਮਹੀਨੇ ਦਾ ਰਿਜ਼ਲਟ ਉਹਦੇ ਸਾਹਮਣੇ ਆਇਆ।
ਕਿਹੜੇ ਕਿਹੜੇ ਫਿਰ ਕਲੀਅਰ ਕਰ ਦਿੰਦੇ ਤੁਸੀਂ ਕਾੜਾ ਪਿਲਾ ਕੇ ਆਪਣੇ ਨੁਸਖਿਆਂ ਦੇ ਨਾਲ?
ਇਹਦੇ ਨਾਲ ਤਾਂ ਕਾਫੀ ਬਿਮਾਰੀਆਂ ਦਾ, ਵਾਤ ਪਿੱਤ ਕਫ ਤਿੰਨੇ ਦੋਸ਼ਾਂ ਤੇ ਇਹ ਕੰਮ ਕਰਦਾ ਹੈ।
ਜਿਵੇਂ ਕਿ
ਵਾਤ ਪਿੱਤ ਕਫ 'ਚ 148 ਬਿਮਾਰੀਆਂ ਆ ਜਾਂਦੀਆਂ ਨੇ, ਤਿੰਨੇ ਦੋਸ਼ਾਂ ਤੇ ਇਹ ਕੰਮ ਕਰਦਾ।
ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਕਾੜੇ ਵਾਲੇ ਵੈਦ, vaid H.S. Bawa, ਪਰ ਇਹ ਥਾਂ ਨਵੀਂ ਹੈ। ਅੱਜ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇਹ ਤਸਵੀਰਾਂ ਦਸੂਹੇ ਦੀਆਂ ਨੇ। ਪਹਿਲਾਂ ਲੁਧਿਆਣੇ ਦੇ ਵਿੱਚ ਇਹਨਾਂ ਨੇ ਆਪਣਾ ਕਲੀਨਿਕ ਖੋਲ੍ਹਿਆ ਹੋਇਆ ਹੈ। ਇਸ ਤੋਂ ਬਾਅਦ ਹੁਣ ਦਸੂਹੇ ਦੇ ਵਿੱਚ ਅੱਜ ਇਸ ਕਲੀਨਿਕ ਦੀ ਓਪਨਿੰਗ ਹੋਈ ਹੈ। ਆਯੁਰਵੈਦਿਕ ਬਾਵਾ ਕਲੀਨਿਕ, H.S. ਬਾਵਾ ਕਾੜੇ ਵਾਲੇ ਵੈਦ, ਜਿੱਥੇ ਜਿਸ ਥਾਂ ਤੇ ਅਸੀਂ ਖੜੇ ਹਾਂ, ਮੇਰੇ ਸੱਜੇ ਪਾਸੇ ਨੂੰ ਜਿਹੜਾ ਹੁਸ਼ਿਆਰਪੁਰ ਨੂੰ ਰਸਤਾ ਜਾਂਦਾ ਹੈ ਤੇ ਮੇਰੇ ਖੱਬੇ ਪਾਸੇ ਨੂੰ ਜਿਹੜਾ ਸ਼ਹਿਰ ਦਸੂਹਾ ਹੈ, ਉਧਰਲੇ ਪਾਸੇ ਨੂੰ ਜਦੋਂ ਅਸੀਂ ਸ਼ਹਿਰ ਦਸੂਹੇ ਤੋਂ ਹੁਸ਼ਿਆਰਪੁਰ ਵਾਲੇ ਪਾਸੇ ਨੂੰ ਜਾਂਦੇ ਹਾਂ ਕੋਰਟ ਕੰਪਲੈਕਸ ਤੋਂ ਪਹਿਲਾਂ, ਤਾਂ ਉੱਥੇ ਤੁਹਾਨੂੰ ਵੱਡੇ ਵੱਡੇ ਬੋਰਡ ਹੈਗੇ ਨੇ ਜਿਹੜੇ ਕਾੜੇ ਵਾਲੇ ਵੈਦ, vaid H.S. ਬਾਵਾ ਜੀ ਹੋਰਾਂ ਦੇ ਮਿਲ ਜਾਣੇ। ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ vaid H.S. ਬਾਵਾ ਜੀ ਹੋਰਾਂ ਨਾਲ, ਖਾਸ ਕਰਕੇ ਇੱਥੇ ਜਿਹੜਾ ਵੈਦ ਮੰਡਲ ਦੇ ਪ੍ਰਧਾਨ ਸਾਹਿਬ ਤੇ ਹੋਰ ਅਹੁਦੇਦਾਰ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਤੁਹਾਨੂੰ ਕਾੜਾ ਵੀ ਅਸੀਂ ਜ਼ਰੂਰ ਦਿਖਾਵਾਂਗੇ ਜਿਹੜਾ ਇਸ ਵੇਲੇ ਤਿਆਰ ਹੈ, ਜਿਸ ਨੂੰ ਅੰਮ੍ਰਿਤ ਕਾੜੇ ਦਾ ਨਾਂ ਹੈਗਾ ਉਹ ਦਿੱਤਾ ਜਾਂਦਾ ਹੈ। ਪਹਿਲਾਂ ਤਾਂ ਬਾਬਾ ਜੀ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਲੋਕਾਂ ਨੇ ਬੜਾ ਧੰਨਵਾਦ ਕੀਤਾ ਕਿ ਸਾਡਾ ਕਿਸੇ ਦਾ 100 ਕਿਲੋਮੀਟਰ ਬਚ ਗਿਆ, ਕਿਸੇ ਦਾ 150 ਕਿਲੋਮੀਟਰ ਬਚ ਗਿਆ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਵੀ, ਸਾਡੇ ਵੈਦ ਮੰਡਲ ਦੇ ਪ੍ਰਧਾਨ ਤਰਸੇਮ ਸਿੰਘ ਸੰਧੜ ਜੀ ਦਾ, ਜਿਨ੍ਹਾਂ ਦੇ ਹੱਥੋਂ ਇਹ ਸ਼ੁਭ ਉਦਘਾਟਨ ਕਰਾਇਆ ਔਰ ਇਹ ਇਹਨਾਂ ਦੀ ਬਦੌਲਤ ਹੋਇਆ।
ਜੀ। ਅੱਛਾ ਜੀ,
ਇਹ ਇੱਥੋਂ ਸਾਨੂੰ ਬੜੇ ਇਹਨਾਂ ਨੇ ਲਗਾਤਾਰ ਜ਼ੋਰ ਪਾ ਰਹੇ ਸੀ ਕਿ ਵੀ ਦਸੂਹੇ ਆ ਜਾਓ।
ਅੱਛਾ,
ਇਹ ਪਹਿਲਾਂ ਠੀਕ ਹੋਏ, ਜਿਵੇਂ ਹੀ ਇਹ ਠੀਕ ਹੋਏ ਉਦੋਂ ਹੀ ਕਹਿਣ ਲੱਗੇ ਵੀ ਦਸੂਹੇ ਆ ਜਾਓ, ਚਾਹੇ ਟਾਂਡੇ ਆ ਜਾਓ, ਵੀ ਨੇੜੇ ਤੇੜੇ ਆ ਜਾਓ।
ਠੀਕ ਹੈ,
ਇਹ ਸਾਰਾ ਆਫਿਸ ਇਹਨਾਂ ਨੇ ਹੀ ਦੇਖਿਆ, ਇਹਨਾਂ ਦੀ ਰਹਿਨੁਮਾਈ ਹੇਠ ਹੀ ਤਿਆਰ ਹੋਇਆ।
ਕੀ ਬਾਤ।
ਅਸੀਂ ਇਹਨਾਂ ਦੇ ਸਾਰਿਆਂ ਨਾਲੋਂ ਵੱਧ ਧੰਨਵਾਦੀ ਹਾਂ। ਜੇ ਇਹ ਨਾ ਹੁੰਦੇ ਤਾਂ ਦਸੂਹਾ ਦੇਖਣਾ ਵੀ ਨਹੀਂ ਸੀ ਕਦੇ। ਇਹਨਾਂ ਦੀ ਬਦੌਲਤ ਇੰਨੀ ਸੰਗਤ ਦੇ ਦਰਸ਼ਨ ਹੋ ਗਏ, ਹੈ ਨਾ।
ਅੱਛਾ, ਸਾਡੇ ਨਾਲ ਪ੍ਰਧਾਨ ਜੀ ਨੇ ਵੈਦ ਮੰਡਲ, ਨਾਲ ਅਸੀਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਪਹਿਲਾਂ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ। ਬਹੁਤ ਵੱਡਾ ਕਾਫਲਾ ਹੈ ਤੁਸੀਂ ਜਿਹੜਾ ਵੈਦ ਮੰਡਲ ਦਾ ਲੈ ਕੇ ਤੁਰਨਾ, ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ।
ਜੈ ਸ਼੍ਰੀ ਧਨਵੰਤਰੀ, ਜੈ ਸ਼੍ਰੀ ayurveda ਜੀ। ਅਸੀਂ ਧਨਵੰਤਰੀ ਸਾਹਿਬ ਦੇ ਜੋ ਵੀ ਗ੍ਰੰਥ ਲਿਖੇ ਗਏ, ਜੋ ਵੀ ਉਹਨਾਂ ਦੀਆਂ ਸਾਨੂੰ ਰਚਨਾਵਾਂ ਮਿਲਦੀਆਂ ਆ, ਉਹਨਾਂ ਤੋਂ ਹੀ ਇਹ ਸਭ ਕੁਝ ਜੋ ਚੱਲ ਰਿਹਾ ਆਯੁਰਵੈਦਿਕ ਦਾ, ਇਸ ਨੂੰ ਅਸੀਂ ਅੱਗੇ ਵਧਾ ਰਹੇ ਹਾਂ। ਮੈਂ ਆਪਣੇ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਦੀ ਪ੍ਰਧਾਨਗੀ ਕੋਈ 4 ਸਾਲ ਤੋਂ ਕਰ ਰਿਹਾ। ਪਹਿਲਾਂ ਮੈਂ ਉਹਦਾ 23 ਸਾਲ ਜਨਰਲ ਸੈਕਟਰੀ ਰਿਹਾ ਤੇ ਉਹ ਤੋਂ ਬਾਅਦ ਮੈਨੂੰ ਪ੍ਰਧਾਨ ਬਣਾਇਆ ਗਿਆ। ਕਾਫੀ ਜਿਹੜੇ ਆਪਾਂ ਆਯੁਰਵੈਦਿਕ ਦੇ ਕੰਮ ਸੀਗੇ, ਇਹ ਕਾਫੀ ਅੱਗੇ ਲਿਆਂਦੇ। ਸਾਡੇ ਰਜਿਸਟਰਾਰ ਸਾਹਿਬ ਜਿਹੜੇ ਸਾਡੇ ਹੈਗੇ ਆ, ਸਾਡੇ ਆਯੁਰਵੈਦਿਕ ਦੇ ਜੋ ਵੀ ਮਤਲਬ ਸਾਡਾ ਇਹ ਪ੍ਰੋਗਰਾਮ ਹੈ, ਇਹ ਇੱਕ ਟਰਮ ਬਾਈ ਚੱਲਦਾ।
ਅੱਛਾ, ਇੱਕ ਗੱਲ ਦੱਸੋ, ਬਹੁਤ ਸਮਾਂ ਲੱਗ ਗਿਆ ਮੁੜ ਤੋਂ ਵਿਸ਼ਵਾਸ ਬਣਾਉਣ ਵਾਸਤੇ ਲੋਕਾਂ 'ਚ, ਕੀ ਘਾਟ ਮੰਨਦੇ ਹੋ?
ਘਾਟ ਇਹ ਸੀ ਕਿ ਜਿਸ ਤਰ੍ਹਾਂ ਸਾਡੇ ਤੇ ਅੰਗਰੇਜ਼ ਸਰਕਾਰ ਆਈ, ਉਹਨੇ ਇਹਨੂੰ ਬਿਲਕੁਲ ਥੱਲੇ ਦੱਬਤਾ, ਐਲੋਪੈਥੀ ਉੱਪਰ ਚੁੱਕ ਲਈ। ਉਹਦਾ ਕਾਰਨ ਇਹ ਬਣਿਆ ਕਿ ਜਿਸ ਤਰ੍ਹਾਂ ਅੱਗੇ ਇਹ ਚੱਲਿਆ, ਉਹ ਚੱਲਣ ਨਾਲ ਜੋ ਸਾਡੀ ਐਲੋਪੈਥੀ ਵਾਲੀ ਲਾਈਨ ਸੀਗੀ ਉਹੀ ਜ਼ਿਆਦਾ ਅਡਾਪਟ ਕੀਤੀ ਔਰ ਆਯੁਰਵੈਦਿਕ ਨੂੰ ਇੰਨਾ ਪ੍ਰਮੋਟ ਨਹੀਂ ਕੀਤਾ ਗਿਆ। ਉਹ ਤੋਂ ਬਾਅਦ ਦੇ ਵਿੱਚ ਬਾਬਾ
ਪਰ ਹੁਣ ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਫੜ ਫੜ ਕੇ ਲੋਕਾਂ ਨੂੰ ਦਿਖਾ ਰਹੇ ਨੇ ਇਹ ਦੇਖੋ ਤਾਕਤ ਕਿੰਨੀ ਆਯੁਰਵੇਦ ਦੀ।
ਆਯੁਰਵੈਦਿਕ ਦੇ ਵਿੱਚ ਬਹੁਤ ਤਾਕਤ ਹੈ। ਐਲੋਪੈਥੀ ਆਪਣੀ ਪੈਥੀ ਆਪਣੀ ਥਾਂ ਤੇ ਬਹੁਤ ਵਧੀਆ ਆ, ਲੋਕਾਂ ਦਾ ਫੌਰੀ ਇਲਾਜ ਆ, ਪਰ ਜੋ ਆਯੁਰਵੈਦ ਆ ਨਾ ਜੀ, ਇਹ ਮਤਲਬ ਸਿਰ ਦੇ ਵਾਲਾਂ ਤੋਂ ਨੋਹਾਂ ਤੱਕ ਬੰਦੇ ਨੂੰ ਠੀਕ ਕਰਦਾ। ਜਿੱਦਾਂ ਬਾਬਾ ਜੀ ਆ, ਡਾਕਟਰ ਸਾਹਿਬ, ਇਹਨਾਂ ਦਾ ਜਿਹੜਾ ਕਾੜਾ ਆ, ਹੁਣ ਇਹ ਪ੍ਰਚਾਰ ਮੇਰਾ ਖਿਆਲ ਪੂਰੀ ਦੁਨੀਆ ਦੇ ਵਿੱਚ ਹੀ ਹੈ। ਜਿਹੜੇ ਸਟੰਟ ਅਸੀਂ ਹਸਪੀਟਲਾਂ 'ਚੋਂ ਪਵਾਉਂਦੇ ਆ, ਮੈਂ ਤਾਂ ਕਹਿੰਦਾ ਇਹਨਾਂ ਦੇ ਇਸ ਕੰਮ ਨੂੰ ਕਾਫੀ ਲਾਗੇ ਲਿਆਂਦਾ ਕਿ ਦੁਨੀਆ ਦਾ ਹਾਰਟ ਜਿਹੜਾ ਉਹ ਬਹੁਤ ਵਧੀਆ ਹੋ ਜਾਏ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਜੀ ਸਾਰੀ ਗੱਲਬਾਤ ਦੇ ਲਈ। ਤੁਸੀਂ ਕੀ ਕਹੋਗੇ ਇਸ ਮੌਕੇ ਦੇ ਉੱਤੇ?
ਮੈਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜਾ ਸਾਡੇ ਇਲਾਕੇ ਦੇ ਵਿੱਚ ਇਹਨਾਂ ਨੇ ਆਣ ਕੇ ਇਹ ਕੰਮ ਸ਼ੁਰੂ ਕੀਤਾ ਕਿ ਦੁਨੀਆ ਨੂੰ ਬਹੁਤ ਜਾਗਰੂਕ ਕੀਤਾ। ਇਹਨਾਂ ਦਾ ਕਾੜਾ ਪੀ ਕੇ ਲੋਕਾਂ ਦੇ ਹਾਰਟ ਦੀ ਬਲੋਕਿੰਗ ਜਿਹੜੀ ਆ ਉਹ ਖੁੱਲ ਜਾਏਗੀ। ਮੈਂ ਇਹਨਾਂ ਦਾ ਬਹੁਤ thanks ਕਰਦੀ ਹਾਂ।
ਜੀ ਜੀ, ਸਤਿ ਸ਼੍ਰੀ ਅਕਾਲ ਜੀ।
ਜੈ ਧਨਵੰਤਰੀ, ਜੈ ਆਯੁਰਵੇਦ। ਮੈਂ ਜ਼ਿਲ੍ਹਾ vaid ਮੰਡਲ ਹੁਸ਼ਿਆਰਪੁਰ ਦਾ 25-26 ਸਾਲ ਤੋਂ ਸਰਪ੍ਰਸਤ ਹਾਂ। ਪਹਿਲਾਂ ਅਲੱਗ-ਅਲੱਗ ਅਹੁਦਿਆਂ 'ਤੇ ਰਿਹਾ ਅਤੇ ਮੈਨੂੰ ਤਕਰੀਬਨ 60 ਸਾਲ ਹੋ ਗਏ ਜ਼ਿਲ੍ਹਾ vaid ਮੰਡਲ ਨਾਲ ਜੁੜੇ ਨਾ, ਔਰ ਜਦ ਤੋਂ ਅਸੀਂ ਇਸ ਪਾਸੇ ਨੂੰ ਤੁਰੇ ਹੋਏ ਹਾਂ, ਆਯੁਰਵੇਦ ਦਾ ਪ੍ਰਚਾਰ ਅਤੇ ਪ੍ਰਸਾਰ ਕਰਦੇ ਹਾਂ। ਇਹ ਜੋ ਕਾੜੇ ਨੇ ਸਾਡੇ, ਆਸ਼ਵਰਿਸ਼ਟ ਨੇ, ਸਾਡੀਆਂ ਦਵਾਈਆਂ ਨੇ, ਪਾਊਡਰ ਨੇ, ਚੂਰਨ ਨੇ, ਇਹ ਸਭ ਪਹਿਲੇ ਜਿਹੜੇ ਸਾਡੇ ਰਿਸ਼ੀ ਮੁਨੀ ਹੋਏ ਆ ਉਹਨਾਂ ਦੀ ਦੇਣ ਵਾ, ਔਰ ਉਹ ਕਿਤਾਬਾਂ ਦੇ ਵਿੱਚ ਬਿਲਕੁਲ ਅੰਕਿਤ ਨੇ। ਇਹ ਸਿਰਫ ਐਲੋਪੈਥੀ ਦਾ ਜਰਾ ਜ਼ੋਰ ਪੈਣ ਕਰਕੇ ਇਹਨਾਂ ਨੂੰ ਦਬਾਇਆ ਗਿਆ ਸੀ। ਪਰ ਤੁਸੀਂ ਜਾਣਦੇ ਹੋ, ਜੇ ਕਿਸੇ ਚੀਜ਼ ਅੱਗ ਨੂੰ ਜੇ ਆਪਾਂ ਦਬਾ ਲਈਏ ਕੁਛ ਕੱਖਾਂ ਦੇ ਨਾਲ, ਥੋੜ੍ਹੀ ਦੇਰ ਬਾਅਦ ਜਦੋਂ ਕਿਤੇ ਉਹਨੂੰ ਹਵਾ ਮਿਲ ਜਾਂਦੀ ਹੈ, ਉਦੋਂ ਹੀ ਉਹ ਪ੍ਰਫੁੱਲਤ ਹੋ ਜਾਂਦੀ ਹੈ।
ਮੈਨੂੰ ਲੱਗਦਾ ਫਿਰ ਬਾਬਾ ਜੀ ਦੇ ਕਾੜੇ ਨੇ ਹਵਾ ਦੇਤੀ।
ਤੋ ਇਸ ਤਰ੍ਹਾਂ ਕਈ ਸਾਡੇ ਮਤਲਬ ਆਯੁਰਵੇਦ ਦੇ ਵਿੱਚ ਜਿਹੜੇ ਹੈਗੇ ਆ ਕਾਬਲ vaid, ਉਹਨਾਂ ਨੇ ਆਯੁਰਵੇਦ ਨੂੰ ਤਾਂ ਚੁੱਕਣ ਦੀ ਕੋਸ਼ਿਸ਼ ਕੀਤੀ। ਸਾਡੇ ਜ਼ਿਲ੍ਹਾ vaid ਮੰਡਲ ਦਾ ਤਾਂ ਤਕਰੀਬਨ ਤਹਈਆ ਹੀ ਇਹ ਆ ਵੀ ਆਯੁਰਵੇਦ ਦਾ ਤੇ ਆਯੁਰਵੇਦ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ। ਸੋ ਇਹਨਾਂ ਨੇ ਕਾੜੇ ਨੂੰ ਬਿਲਕੁਲ ਉੱਪਰ ਲੈ ਗਏ ਨੇ ਤੇ ਉਹ ਕਾੜਿਆਂ ਦੇ ਵਿੱਚ ਉਹੀ ਹਰਬਲ ਨੇ
ਜਿਹੜੀ ਸਾਡੇ ਰਿਸ਼ੀ ਮੁਨੀਆਂ ਦੀ
ਸਾਡੇ ਰਿਸ਼ੀਆਂ ਮੁਨੀਆਂ ਕੀਤੇ, ਜਾਂ ਜਿਨ੍ਹਾਂ ਤੋਂ ਅਸੀਂ ਆਸ਼ਵਰਿਸ਼ਟ ਜਾਂ ਗੋਲੀਆਂ, ਪਾਊਡਰ ਵਗੈਰਾ, ਚੂਰਨ ਵਗੈਰਾ ਬਣਾਉਂਦੇ, ਉਹੀ ਹਰਬਲ ਇਹਨਾਂ ਕਾੜਿਆਂ ਵਿੱਚ ਨੇ। ਇਹ ਹੈ ਵੀ ਉਹ ਕਿਸੇ ਹੋਰ ਰੂਪ 'ਚ ਦਿੱਤਾ ਜਾਂਦਾ, ਇਹ ਸਿੱਧਾ ਪਿਲਾ ਦਿੱਤਾ ਜਾਂਦਾ, ਔਰ ਜਿਹੜੀ ਚੀਜ਼ ਲਿਕੁਇਡ ਰੂਪ ਦੇ ਵਿੱਚ ਅੰਦਰ ਚੱਲ ਜਾਂਦੀ, ਉਹ ਇੱਕਦਮ ਅਸਰ ਕਰਦੀ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਅਹੁਦੇਦਾਰ ਸਾਹਿਬਾਨ ਦਾ। ਵੈਦ ਜੀ, ਇੱਕ ਗੱਲ ਹੋਰ ਬੜੀ ਹੈਗੀ ਹੈ, ਲੋਕ ਮੈਨੂੰ ਵਾਰ-ਵਾਰ ਪੁੱਛਦੇ ਨੇ ਕਿ ਕਾੜੇ ਦੇ ਵਿੱਚ ਇਸ ਤਰ੍ਹਾਂ ਦੀ ਕਿਹੜੀ ਚੀਜ਼ ਤੁਸੀਂ ਪਾ ਦਿੰਦੇ ਹੋ। ਇੱਕ ਬੰਦਾ ਕਹਿ ਰਿਹਾ ਸੀ ਮੇਰੇ ਸਟੰਟ ਪਏ ਹੋਏ ਨੇ ਤੇ ਮੈਂ ਮਨਾਲੀ ਦੀ ਚੜ੍ਹਾਈ ਚੜ੍ਹ ਕੇ ਆਇਆ।
ਇਹਨੂੰ ਗੋਡ ਗਿਫਟ ਹੀ ਕਹਿ ਸਕਦੇ ਹਾਂ। ਹੁਣ ਤੁਸੀਂ ਪਿਛਲੇ ਵਾਰੀ ਇੱਕ ਵੀਡੀਓ 'ਚ ਦੇਖਿਆ ਹੋਣਾ ਵੀ ਲੱਤਾਂ ਦੀ ਬਲੋਕੇਜ ਖੁੱਲੀ ਆ, ਮਾਨਸਾ ਮਰੀਜ਼ ਆ ਉਹ, ਔਰ ਉਹਦੇ ਪੈਰ ਬਿਲਕੁਲ ਕਾਲੇ ਸੀ। ਉਹਨੂੰ ਕਹਿੰਦੇ ਸੀ ਵੀ ਹੁਣ ਇਹਨਾਂ ਨੂੰ ਆਪਰੇਸ਼ਨ ਕਰ ਦੇਣਾ, ਔਰ ਬਿਨਾਂ ਲੱਤਾਂ ਤੋਂ ਹੀ ਹੋ ਜਾਣਾ ਸੀ ਉਹਨੇ ਵਿਚਾਰੇ ਨੇ। ਔਰ ਉਹਨਾਂ ਕੋਲੇ ਕੋਈ ਹੱਲ ਨਹੀਂ ਹੈਗਾ। ਜਦੋਂ ਲੱਤਾਂ ਕਾਲੀਆਂ ਹੋ ਜਾਂਦੀਆਂ ਨੇ, ਖੂਨ ਦਾ ਸਰਕਲ ਘਟ ਜਾਂਦਾ ਔਰ ਬਿਨਾਂ ਲੱਤਾਂ ਤੋਂ ਬੰਦਾ ਹੋ ਜਾਂਦਾ। ਔਰ ਉਹ ਤੁਹਾਡੇ ਸਾਹਮਣੇ ਵੀਡੀਓ ਤੇ ਉਹਦੀਆਂ ਲੱਤਾਂ ਦੇ ਵਿੱਚ ਚਿੱਟਾਪਨ ਆ ਗਿਆ, ਬਲੋਕੇਜ ਖੁੱਲੀ, ਖੂਨ ਦਾ ਸਰਕਲ ਚੱਲਿਆ, ਉਂਗਲੀਆਂ ਚੱਲਣ ਲੱਗ ਗਈਆਂ, ਪੇਨ ਘਟ ਗਈ, ਔਰ ਬੰਦਾ ਦਿਹਾੜੀਦਾਰ ਆ ਔਰ ਕੰਮ ਵੀ ਕਰਨ ਲੱਗ ਗਿਆ। ਔਰ 3 ਮਹੀਨੇ ਦਾ ਰਿਜ਼ਲਟ ਉਹਦੇ ਸਾਹਮਣੇ ਆਇਆ। ਬਾਕੀ ਦੇਖੋ, ਸਾਰੇ ਅਸੀਂ vaid ਹੀ ਆਂਗੇ, ਸਾਡੇ ਡਾਕਟਰ ਵੀ ਜਿਹੜੇ GMS BMS ਹੈ, ਕੋਈ ਅਸੀਂ ਬਾਹਰੋਂ ਨਹੀਂ ਲਿਆਂਦੇ ਹੋਏ, ਆਯੁਰਵੈਦਿਕ ਡਾਕਟਰਾਂ ਦੀ ਉਹ ਟੀਮ ਹੈ। ਬਸ ਇਹ ਗੋਡ ਗਿਫਟ ਹੀ ਕਹਿ ਸਕਦੇ ਹਾਂ ਵੀ ਇੰਨੀ ਸੰਗਤ ਦਾ ਪਿਆਰ ਤੇ ਆਸ਼ੀਰਵਾਦ ਸਾਡੀ ਕਿਸਮਤ 'ਚ ਲਿਖਿਆ ਸੀ, ਅਸੀਂ ਉਸ ਪਰਮਾਤਮਾ ਦੇ ਬਹੁਤ ਧੰਨਵਾਦੀ ਹਾਂ।
ਜੀ ਜੀ। ਅੱਛਾ, ਦਸੂਹੇ ਦਾ ਕੀ ਸ਼ਡਿਊਲ ਰਿਹਾ ਕਰੇਗਾ?
ਦਸੂਹੇ ਦਾ ਸਾਡੇ ਸਕਰੀਨ ਤੇ ਜਦੋਂ ਨੰਬਰ ਪੈ ਜਾਣੇ ਨੇ ਜੀ, ਉਹਦੇ ਅਨੁਸਾਰ ਹੀ ਅਸੀਂ ਬੱਚਿਆਂ ਨੇ ਦੱਸਣਾ ਵੀ ਕਿਹੜੇ ਦਿਨ ਕਿੱਥੇ ਆ, ਲੁਧਿਆਣੇ ਆ, ਮਾਨਸਾ ਆ ਗਏ, ਕੁਰੂਕਸ਼ੇਤਰ ਆ ਜਾਂ ਦਸੂਹੇ ਆ, ਅਲੱਗ-ਅਲੱਗ ਦਿਨ ਨੇ, ਉਹ ਅਸੀਂ ਬੱਚਿਆਂ ਦੇ ਆਪ ਹੀ ਸਮਝਾ ਦਿੰਦੇ ਹੈਗੇ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਅਸੀਂ ਤੁਹਾਡੇ ਕੋਲੋਂ ਕਾੜਾ ਵੀ ਸਮਝਾਂਗੇ, ਪਰ ਜਿਨ੍ਹਾਂ ਕਰਕੇ ਦਸੂਹਾ ਸੈਂਟਰ ਓਪਨਿੰਗ ਹੋਣ 'ਚ ਵੱਡੀ ਭੂਮਿਕਾ ਜਿਨ੍ਹਾਂ ਨੇ ਨਿਭਾਈ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ, ਉਹਨਾਂ ਦਾ ਤਜਰਬਾ ਕਿੱਦਾਂ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਜੀ।
ਤੇ ਸਾਰੇ ਲੋਕਾਂ ਦੀਆਂ ਦਵਾਵਾਂ ਤੁਸੀਂ ਇਕੱਠੀਆਂ ਕਰਕੇ ਲੈ ਗਏ ਅੱਜ।
ਮੈਂ ਕਿਹਾ ਜੀ ਦੁਆਵਾਂ ਪ੍ਰਮਾਤਮਾ ਉੱਪਰ ਬੈਠਾ ਜੀ ਇਹ, ਯਾਨੀ ਕਿ ਮੈਂ ਤਾਂ ਇਹ ਕਹੂੰਗਾ ਵੀ ਯਾਨੀ ਕਿ ਇਸ ਦਵਾਈ ਦੇ ਨਾਲ ਜੁੜਨਾ ਚਾਹੀਦਾ।
ਤੁਹਾਨੂੰ ਪ੍ਰੋਬਲਮ ਹੋਈ ਸੀ ਪਹਿਲਾਂ?
ਮੈਨੂੰ ਪ੍ਰੋਬਲਮ ਹੋਈ, ਮੇਰੀਆਂ 3 ਨਾੜੀਆਂ ਬਲੋਕੇਜ ਸੀਗੀਆਂ ਜੀ, ਤੇ ਮਤਲਬ ਬਹੁਤ ਪ੍ਰੋਬਲਮ ਸੀਗੀ, ਤੇ ਮੈਂ ਇਹਨਾਂ ਤੋਂ 4-5 ਮਹੀਨੇ ਦਵਾਈ ਖਾਧੀ ਆ ਤੇ ਹੁਣ ਤੁਹਾਡੇ ਸਾਹਮਣੇ ਆ।
ਕੀ ਹੋਇਆ ਸੀ? ਅੱਛਾ ਜੀ। ਕੀ ਹੋਇਆ ਸੀ ਬਲੌਕਿੰਗ ਤੋਂ ਬਾਅਦ?
ਉਹ ਮਤਲਬ ਜਿੱਦਾਂ ਬਲੋਕੇਜ ਤੋਂ ਬਾਅਦ ਯਾਨੀ ਕਿ ਸਾਹ ਬੜਾ ਚੜ੍ਹਦਾ ਸੀਗਾ।
ਕੀ ਹੋਇਆ ਸੀ?
ਜਦੋਂ ਆਪਾਂ ਥੱਲੇ ਝੁਕਦੇ ਆ ਉਦੋਂ ਮਤਲਬ ਫਿਰ ਯਾਨੀ ਕਿ ਚੱਕਰ ਆਉਂਦੇ ਸੀ ਤੇ ਪਤਾ ਨਹੀਂ ਸੀ ਲੱਗਦਾ, ਯਾਨੀ ਕਿ 10-15 ਸੈਕਿੰਡ ਨਾ ਉਹ ਹੋਸ਼ ਹੀ ਨਹੀਂ ਸੀ ਆਉਂਦੀ, ਫਿਰ ਬੰਦਾ ਫੇਰ ਨਾਰਮਲ ਹੁੰਦਾ ਸੀ ਬਾਅਦ 'ਚ।
ਮਤਲਬ ਜੇ ਤੁਸੀਂ ਇੱਕ ਵਾਰ ਝੁਕ ਜਾਂਦੇ ਸੀ। ਫਿਰ ਦਸੂਹੇ ਸੈਂਟਰ ਖੋਲ੍ਹਣ ਦੀ ਵਿਉਂਤਬੰਦੀ ਕਿਵੇਂ ਦਿਮਾਗ 'ਚ ਆਈ?
ਹਾਂਜੀ ਹਾਂਜੀ। ਵਿਉਂਤਬੰਦੀ ਜੀ, ਮੈਂ ਇਹਨਾਂ ਦੇ ਨਾਲ ਦਵਾਈ ਮੇਰਾ ਟਰੀਟਮੈਂਟ ਇਹ ਕਰਦੇ ਸੀਗੇ ਤੇ ਮੈਨੂੰ ਬਹੁਤ ਹੀ ਯਾਨੀ ਕਿ ਫਾਇਦਾ ਹੋਇਆ।
ਠੀਕ ਹੈ। ਕਾੜਾ ਵੀ ਪੀਤਾ ਤੁਸੀਂ?
ਹਾਂਜੀ, ਕਾੜਾ ਵੀ ਪੀਂਦੇ ਰਹੇ ਜੀ।
ਅੱਛਾ।
ਤੇ ਫਿਰ ਮੈਂ ਲੁਧਿਆਣੇ ਇਹਨਾਂ ਕੋਲ ਜਾਂਦਾ ਰਿਹਾ ਤੇ ਮੇਰੇ ਮਨ 'ਚ ਆਇਆ ਵੀ ਅਸੀਂ ਵੀ ਸੇਵਾ ਦੇ ਨਾਲ ਜੁੜੇ ਹਾਂ, ਸਾਡੀ ਸੰਸਥਾ ਯਾਨੀ ਕਿ ਸੇਵਾ ਹੀ ਆ ਬਸ।
ਹੂੰ ਹੂੰ ਅੱਛਾ।
ਤੇ ਉਹ ਫਿਰ ਮੇਰੇ ਮਨ 'ਚ ਆਇਆ ਵੀ ਮੈਨੂੰ ਯਾਨੀ ਕਿ ਨਾ ਵੀ ਲੱਗਾ ਵੀ ਇਹ ਜਲਦੀ ਤੋਂ ਜਲਦੀ ਇਹ ਆਉਣ ਸਾਡੇ ਇਲਾਕੇ 'ਚ, ਵੀ ਇੱਥੇ ਸਾਡੇ ਕੋਈ ਇੱਦਾਂ ਦਾ ਮਤਲਬ ਹੈ ਨਹੀਂ ਜਿਹੜੀ ਵੀ ਮਤਲਬ ਸਾਰੀਆਂ ਹੀ ਦਵਾਈਆਂ ਇਹਨਾਂ ਦੇ ਕੋਲ ਹੈਗੀਆਂ, ਜਿਹੜੀ ਮਰਜ਼ੀ ਦਵਾਈ ਲੈ ਲਓ ਔਰ ਦਵਾਈ ਬਹੁਤ ਵਧੀਆ ਆ, ਦਵਾਈ ਅਸਰ ਬਹੁਤ ਕਰਦੀ ਆ ਇਹ। ਲੇਕਿਨ ਇੱਕ ਬੇਨਤੀ ਆ ਕਿ ਮਤਲਬ ਪਰਹੇਜ਼ ਜ਼ਰੂਰੀ ਆ, ਪਰਹੇਜ਼ ਜਿਹੜਾ ਇਹ ਦੱਸਦੇ ਆ, ਉਹ ਪਰਹੇਜ਼ ਰੱਖ ਕੇ ਦਵਾਈ ਖਾਓ ਤੇ ਇਹ ਇੱਕਦਮ ਮਤਲਬ ਯਾਨੀ ਕਿ ਆਰਾਮ ਆਏਗਾ ਬੰਦੇ ਨੂੰ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਅਹੁਦੇਦਾਰ ਸਾਹਿਬਾਨ ਦਾ। vaid ਜੀ, ਹੁਣ ਬਹੁਤ ਲੋਕ ਇੰਤਜ਼ਾਰ ਕਰ ਰਹੇ ਨੇ ਜਿਹੜੇ ਵੀਡੀਓ ਦੇਖ ਰਹੇ ਨੇ, ਇੱਕ ਵਾਰ ਸਾਨੂੰ ਇਹ ਕਾੜਾ ਦੇਖੋ ਤੁਸੀਂ। vaid ਜੀ HS ਬਾਬਾ ਸਾਹਿਬ ਜਿਹੜੇ ਕਾੜਾ ਹੈ ਆਪਣੇ ਹਿਸਾਬ ਦੇ ਨਾਲ ਇੱਥੇ ਤਿਆਰ ਕਰਦੇ ਨੇ। ਜੜੀ ਬੂਟੀਆਂ ਉਹੀ ਜੜੀ ਬੂਟੀਆਂ ਨੇ ਜਿਹੜੇ ਪ੍ਰਧਾਨ ਜੀ ਨੇ ਕਿਹਾ, ਸਰਪ੍ਰਸਤ ਸਾਹਿਬ ਨੇ ਕਿਹਾ ਕਿ ਸਾਨੂੰ ਸਾਡੇ ਰਿਸ਼ੀ ਮੁਨੀ ਜਿਹੜੇ ਕਿਤਾਬਾਂ ਦੇ ਵਿੱਚ ਨੋਟ ਕਰਕੇ ਚਲੇ ਗਏ ਨੇ, ਇਹ ਉਹੀ ਕਾੜਾ ਹੈ ਜਿਸ ਕਾੜੇ ਦੀ ਚਰਚਾ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ। ਅੱਛਾ ਬਾਬਾ ਜੀ, ਜਿਹੜੇ ਪਹਿਲੀ ਵਾਰ ਸਾਡੀ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਜੁੜੇ ਨੇ, ਸਾਨੂੰ ਇਹ ਦੱਸ ਦਿਓ ਵੀ ਜੇ ਕਿਹੜੇ ਲੋਕ ਤੁਹਾਡੇ ਨਾਲ ਸੰਪਰਕ ਕਰਨ।
ਦੇਖੋ, ਹਰ ਬਿਮਾਰੀ ਦਾ ਆਯੁਰਵੈਦਿਕ 'ਚ ਇਲਾਜ ਹੈ।
ਜੀ।
ਬਸ ਇਹ ਹੁੰਦਾ ਵੀ ਕਈ ਵਾਰੀ ਕੋਈ ਉਹ 100 ਚੋਂ ਹਜ਼ਾਰਾਂ ਚੋਂ ਇੱਕ ਅੱਧਾ ਮਰੀਜ਼ ਹੁੰਦਾ ਜਿਹਦੇ ਵੱਲੋਂ ਸਾਡੇ ਹੱਥ ਖੜੇ ਹੋ ਜਾਂਦੇ ਆ, ਅਸੀਂ ਉਹਨੂੰ ਮੋੜ ਦੇਈਦਾ।
ਠੀਕ ਹੈ,
ਕਿਸੇ ਨੂੰ ਇੱਦਾਂ ਨਹੀਂ ਕਰੀਦਾ ਵੀ ਆਪਾਂ ਅਗਲੇ ਨੂੰ 4 ਮਹੀਨੇ ਦਵਾਈ ਖਵਾ ਦਈਏ, ਉਹਦਾ ਪੈਸਾ ਵੀ ਖਰਾਬ ਕਰੀਏ, ਸਮਾਂ ਵੀ ਖਰਾਬ ਕਰੀਏ, ਉਹਦੇ ਪੱਲੇ ਵੀ ਨਾ ਕੁਛ ਪਵੇ। ਕਿਉਂਕਿ ਆਪਣੇ ਜਿਹੜੇ ਵੱਡੇ ਬਾਊ ਜੀ ayurveda ਆਚਾਰੀਆ ਨੇ, ex MOSN hospital Gurukul Kangri Haridwar ਤੋਂ ਜੀ,
ਠੀਕ ਹੈ
ਤੇ ਦੂਜੇ ਵੀ ਡਾਕਟਰ GMS BMS ਹੀ ਨੇ। ਕੋਈ ਉਹ ਐਸਾ ਰੋਗ ਹੁੰਦਾ ਕਈ ਵਾਰੀ ਜਦੋਂ ਕੋਈ ਬਾਹਲਾ ਕ੍ਰਿਟੀਕਲ ਹੋ ਜਾਂਦਾ ਨਾ ਮਾਮਲਾ, 4-5 ਰੋਗ ਇਕੱਠੇ ਹੋ ਜਾਂਦੇ ਆ, ਗੰਭੀਰ ਬਣ ਜਾਂਦਾ ਬੰਦਾ, ਫੇਰ ਹੀ ਹੱਥ ਖੜੇ ਹੁੰਦੇ, ਨਹੀਂ ਤਾਂ 90% ਮਰੀਜ਼ ਨੂੰ ਸਾਂਭ ਲਈਦਾ।
ਜੀ ਜੀ। ਪਰ ਬਹੁਤ ਵਾਰ ਇਸ ਤਰ੍ਹਾਂ ਵੀ ਹੁੰਦਾ ਬਾਬਾ ਜੀ ਕਿ ਅਸੀਂ ਪਹੁੰਚਦੇ ਵੈਦਾਂ ਹਕੀਮਾਂ ਕੋਲ ਉਦੋਂ ਆ ਜਦੋਂ ਬਿਮਾਰੀ ਦੀ ਅੱਤ ਹੋ ਜਾਂਦੀ ਹੈ, ਸਭ ਪਾਸੇ ਹੱਥ ਖੜੇ ਹੋ ਜਾਂਦੇ ਨੇ।
ਜ਼ਿਆਦਾਤਰ ਅਸੀਂ ਦੇਖਦੇ ਹਾਂ ਨਾ ਜਿਹੜੇ ਮਰੀਜ਼ ਆਉਂਦੇ ਆ, ਜ਼ਿਆਦਾਤਰ ਉਹਨਾਂ ਟੈਸਟ ਨਹੀਂ ਕਰਾਉਂਦੇ। ਉਹ ਕਹਿੰਦੇ ਜੀ 7-8 ਤੋਂ 6 ਤੋਂ ਦਵਾਈ ਖਾ ਲਈ। ਜਦੋਂ ਉਹਨਾਂ ਨੂੰ ਕਹਿੰਦੇ ਆ ਵੀ ਲਿਆਓ ਰਿਪੋਰਟਾਂ ਦਿਖਾ ਦਿਓ ਮਾੜੀ ਜਿਹੀ, ਜਦੋਂ ਰਿਪੋਰਟਾਂ ਮੰਗਦੇ ਉਹਨਾਂ ਕੋਲੇ ਹੁੰਦਾ ਹੀ ਕੁਛ ਨਹੀਂ। ਇਹ ਬਹੁਤ ਵੱਡਾ ਰੀਜ਼ਨ ਦੇਖਣ ਨੂੰ ਮਿਲਿਆ ਕਿ ਲੋਕ ਟੈਸਟ ਨਹੀਂ ਕਰਾਉਂਦੇ, ਦਵਾਈਆਂ 'ਤੇ ਜ਼ੋਰ ਰੱਖਦੇ ਆ। ਸਮਝ ਗਏ? ਜਿੰਨਾ ਚਿਰ ਆਪਾਂ ਟੈਸਟ ਨਹੀਂ ਕਰਾਵਾਂਗੇ ਆਪਾਂ ਨੂੰ ਰੋਗ ਨਹੀਂ ਕਲੀਅਰ ਹੋਣਾ ਉਹਦਾ। ਜੇ ਰੋਗ ਕਲੀਅਰ ਹੋਊਗਾ ਤਾਂ ਆਪਾਂ ਇਲਾਜ ਕਰਾਂਗੇ।
ਕਿਹੜੇ ਕਿਹੜੇ ਫਿਰ ਕਲੀਅਰ ਕਰਦੇ ਨੇ ਤੁਸੀਂ ਕਾੜਾ ਪਿਲਾ ਕੇ ਆਪਣੇ ਨੁਸਖਿਆਂ ਦੇ ਨਾਲ?
ਇਹਦੇ ਨਾਲ ਤਾਂ ਕਾਫੀ ਬਿਮਾਰੀਆਂ ਦਾ, ਵਾਤ ਪਿੱਤ ਕਫ ਤਿੰਨੇ ਦੋਸ਼ਾਂ ਤੇ ਇਹ ਕੰਮ ਕਰਦਾ ਹੈ।
ਜਿਵੇਂ ਕਿ
ਵਾਤ ਪਿੱਤ ਕਫ 'ਚ 148 ਬਿਮਾਰੀਆਂ ਆ ਜਾਂਦੀਆਂ ਨੇ, ਤਿੰਨੇ ਦੋਸ਼ਾਂ ਤੇ ਇਹ ਕੰਮ ਕਰਦਾ। ਤੇ ਕਈਆਂ ਇਹ ਵੀ ਹੈਗਾ ਵੀ ਕੋਈ ਕਾੜਾ ਕਈਆਂ 'ਚ ਜ਼ਰੂਰੀ ਵੀ ਨਹੀਂ ਹੈਗਾ,
ਓਕੇ, ਇਕੱਲੇ ਨੁਸਖੇ ਨਾਲ ਹੀ ਚੱਲ ਜਾਂਦਾ ਕੰਮ।
ਇਕੱਲੀ ਦਵਾਈ ਨਾਲ ਵੀ ਕੰਮ ਚੱਲ ਜਾਂਦਾ। ਸਾਰਿਆਂ ਨਾਲੋਂ ਵੱਡੀ ਗੱਲ ਆ, ਮੈਂ ਕਹਿੰਦਾ ਹੁੰਦਾ ਜਿਹੜਾ ਬੰਦਾ ਡਾਈਟ ਚਾਰਟ 'ਤੇ ਨਹੀਂ ਚੱਲ ਸਕਦਾ ਉਹ ਸਾਡੇ ਕੋਲੇ ਨਾ ਆਇਆ ਕਰੇ, ਹੈ ਨਾ? ਉਹ ਸਮਾਂ ਵੀ ਖਰਾਬ ਹੋਊਗਾ, ਪੈਸਾ ਵੀ ਖਰਾਬ ਹੋਊਗਾ, ਕਿ ਨਹੀਂ? ਇੱਕ ਉਹ ਬਜ਼ੁਰਗ ਨੇ, ਉਰੇ ਆ ਬਾਊ ਜੀ,
ਇਹਨਾਂ ਨਾਲ ਹੋਈ ਹੈ ਗੱਲ ਸਾਡੀ।
ਹੋਈ ਹੈ ਨਾ?
ਹਾਂਜੀ, ਮੈਂ ਤਾਂ ਮੰਨਣ ਨੂੰ ਹੀ ਤਿਆਰ ਨਹੀਂ ਸੀ ਵੀ ਬਾਬੂ ਜੀ ਨੂੰ ਕੋਈ ਪ੍ਰੋਬਲਮ ਹੋ ਸਕਦੀ ਹੈ।
ਇਹ ਬਹੁਤ ਇਹ ਬੜਾ ਗੰਭੀਰ ਵਿਸ਼ਾ ਸੀਗਾ ਇਹਨਾਂ ਦਾ। ਸਾਨੂੰ ਇੰਨਾ ਜਲਦੀ ਲੱਗਦਾ ਨਹੀਂ ਸੀ ਵੀ ਇਹ ਠੀਕ ਹੋ ਜਾਣਗੇ, ਪਰ ਕੁਦਰਤ ਕਹਿੰਦੇ ਵੀ ਬੇਅੰਤ ਹੈ, ਹਨਾ? ਕਈ ਵਾਰੀ ਅਸੀਂ ਮਰੀਜ਼ ਨੂੰ ਕਹੀਦਾ ਵੀ 2 ਮਹੀਨੇ ਲੱਗਣਗੇ ਤੈਨੂੰ ਫਰਕ ਆਉਣ 'ਚ, ਪਰ ਮਰੀਜ਼ 15 ਦਿਨਾਂ ਬਾਅਦ ਹੀ ਜਦੋਂ ਆ ਕੇ ਸਾਨੂੰ ਕਹਿੰਦਾ ਨਾ ਵੀ ਮੈਨੂੰ ਫਰਕ ਪੈ ਗਿਆ, ਸਾਨੂੰ ਅਚਰਜ ਲੱਗਦਾ ਵੀ ਯਾਰ ਇਹ ਕਿਵੇਂ ਹੋ ਗਿਆ।
ਠੀਕ ਕਹਿ ਰਹੇ ਨੇ vaid ਸਾਹਿਬ?
ਠੀਕ ਕਹਿ ਰਹੇ।
ਕੀ ਹੋਇਆ ਸੀ?
ਹਾਰਟ ਦੀ ਪ੍ਰੋਬਲਮ ਸੀ, BP ਵੱਧ।
ਮਤਲਬ ਸੀ ਚਲੀ ਗਈ ਹੁਣ, ਸੀ ਹੈ ਨਹੀਂ।
ਹਾਂ।
ਇਹਨਾਂ ਦੇ ਪੇਨ ਵੀ ਹੁੰਦੀ ਸੀ ਯਾਰ, ਸਾਹ ਵੀ ਚੜ੍ਹਦਾ ਸੀ, ਦੋਨੇ ਇਕੱਠਾ ਹੀ ਸੀ ਕੰਮ। ਸਾਨੂੰ ਲੱਗਦਾ ਸੀ ਵੀ ਓਵਰ ਏਜ ਨੇ, ਟਾਈਮ ਲੱਗ ਸਕਦਾ, ਪਰ ਇਹਨਾਂ ਨੂੰ ਜਿੰਨੀ ਜਲਦੀ ਫਰਕ ਪਿਆ ਰੱਬ ਦੀ ਦਾਤ ਹੀ ਹੈਗੀ।
ਜੀ ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਤੇ ਸਾਨੂੰ ਨੁਸਖਾ ਫਾਰਮੂਲਾ ਕੀ ਇਸਤੇਮਾਲ ਕਰਦੇ ਹੋ ਜੀ? ਇੱਕ ਤੁਸੀਂ ਪੁੜੀ ਵੀ ਪਾਉਣੇ ਹੋ, ਉਹ ਪੁੜੀ ਦੇ ਵਿੱਚ ਕੀ ਲੈ ਕੇ ਆਉਣੇ ਹੋ? ਮੈਨੂੰ ਤਾਂ ਲੋਕਾਂ ਨੇ ਇਹ ਫੋਨ ਵੀ ਕੀਤੇ ਵੀ ਕਾੜਾ ਤਾਂ ਠੀਕ ਹੈ, ਵੈਸਾ ਪੁੜੀ 'ਚ ਕੀ ਪਾ ਕੇ ਲੈ ਕੇ ਆਉਂਦੇ ਨੇ ਨੁਸਖਾ ਬਣਾ ਕੇ?
10-15 ਮਿੰਟ ਪਹਿਲਾਂ ਹੀ ਪੈਂਦੀ ਆ, ਨਹੀਂ ਤਾਂ ਬੱਚੇ ਵੀ ਪਾ ਦੇਣ।
ਠੀਕ ਹੈ। ਅੱਛਾ ਜੀ।
ਤੇ ਉਹ 15 ਕੁ ਮਿੰਟ ਪਹਿਲਾਂ ਹੀ ਪਾਉਣੀ ਹੁੰਦੀ ਆ ਬਸ, ਉਹਨੇ 10 12 15 ਮਿੰਟ ਬਾਅਦ ਤਿਆਰ ਆ ਗਾ ਸਮਝ ਲਓ।
ਠੀਕ ਹੈ ਜੀ। ਤੇ ਇਹਨੂੰ ਹਫ਼ਤੇ ਬਾਅਦ ਹੀ ਪੀਣਾ ਹੁੰਦਾ ਜੀ ਕਾੜੇ ਨੂੰ?
ਇਹ ਮਹੀਨੇ 'ਚ ਦੋ ਵਾਰੀ ਪਿਲਾਉਂਦੇ ਆ ਜੀ ਅਸੀਂ।
ਦੋ ਵਾਰ ਪਿਲਾਉਣਾ।
ਹਰ ਜਗ੍ਹਾ ਤੇ, ਲੁਧਿਆਣੇ ਵੀ, ਮਾਨਸਾ ਵੀ, ਕੁਰੂਕਸ਼ੇਤਰ ਵੀ, ਦਸੂਹੇ ਵੀ।
ਠੀਕ ਹੈ।
ਬਹੁਤ ਜਲਦੀ ਆਪਾਂ ਦਿੱਲੀ ਵੀ ਮਿਲਾਂਗੇ।
ਕੀ ਬਾਤ ਹੈ।
ਦਿੱਲੀ ਇਹ ਆ ਵੀ ਆਲ ਓਵਰ ਇੰਡੀਆ ਏਅਰਪੋਰਟ ਦੇ ਨੇੜੇ ਤੇੜੇ ਕਿਤੇ ਜਗ੍ਹਾ ਲੱਭਾਂਗੇ ਜਿੱਥੇ ਹਰ ਪੂਰੇ ਹਿੰਦੁਸਤਾਨ ਦਾ ਲੋਕ ਉੱਥੇ ਆ ਸਕਦਾ ਗਾ।
ਜੀ ਜੀ, ਚਲੋ, ਸਾਡੀਆਂ ਸ਼ੁਭ ਇੱਛਾਵਾਂ ਬਾਬਾ ਜੀ ਤੁਹਾਡੇ ਨਾਲ ਨੇ ਤੇ ਪ੍ਰਮਾਤਮਾ ਤੁਹਾਨੂੰ ਲੰਮੀ ਜ਼ਿੰਦਗੀ ਬਖਸ਼ੇ ਔਰ ਤੁਹਾਡੇ ਨੁਸਖੇ ਫਾਰਮੂਲੇ ਨਾਲ ਲੋਕ ਨੇ ਜਿਹੜੇ ਇਸੇ ਤਰੀਕੇ ਨਾਲ ਤੰਦਰੁਸਤ ਹੁੰਦੇ ਰਹਿਣ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਪ੍ਰਧਾਨ ਜੀ, ਕੀ ਚੱਲ ਰਿਹਾ ਹੈ ਇਸ ਵੇਲੇ ਮਨ 'ਚ ਫਿਰ?
ਮਨ ਦੇ ਵਿੱਚ ਇਹ ਚੱਲ ਰਿਹਾ ਵੀ ਦੇਖੋ, ਇੱਕ ਇਹਨਾਂ ਦੇ ਹੱਥ ਦੇ ਵਿੱਚ ਜਾਦੂ ਆ। ਜੇ ਅਸੀਂ ਕਹੀਏ ਨਾ ਦਵਾਈਆਂ 'ਚ ਇੰਨਾ ਨਹੀਂ, ਇਹਨਾਂ ਦੀ ਜੋ ਮਤਲਬ ਪਿੱਛੇ ਚੱਲ ਰਿਹਾ ਨਾ, ਗੋਡ ਗਿਫਟ ਹੈ ਇਹ, ਇਹਨਾਂ ਲਈ ਗੋਡ ਗਿਫਟ ਹੈ।
ਨੀਅਤ ਵੀ ਬਹੁਤ ਵੱਡੀ ਕੰਮ ਕਰਦੀ ਹੈ ਜੀ।
ਜੇ ਹੁਣ ਅਸੀਂ ਸੋਚ ਕੇ ਬਣਾ ਕੇ ਅਸੀਂ ਤੇ ਉਹ ਬੂਟੀਆਂ ਜਾਣਦੇ ਹਾਂ, ਪਰ ਨਹੀਂ, ਜੋ ਇਹਨਾਂ ਕੋਲ ਤਾਕਤ ਆ ਉਹ ਸਾਡੇ ਕੋਲ ਨਹੀਂ, ਉਹ ਇਹਨਾਂ ਦੇ ਤਪ ਦਾ ਇਹਨਾਂ ਨੂੰ ਮਿਲ ਰਿਹਾ। ਠੀਕ ਹੈ ਜੀ। ਇਹੀ ਮੇਰੇ ਦਿਮਾਗ 'ਚ ਚੱਲਦਾ ਸੀ, ਜਿਹੜਾ ਇਹ ਹੁਣ ਮੈਂ ਗੜ੍ਹਦੀਵਾਲ ਹਾਂ, ਇਹ ਕਿੱਥੋਂ ਚੱਲ ਕੇ ਲੁਧਿਆਣੇ ਮੈਂ ਇਹਨਾਂ ਨੂੰ ਮਿਲਿਆ ਜਾ ਕੇ, ਮੈਂ ਕਿਹਾ ਤੁਸੀਂ ਉੱਧਰ ਨੂੰ ਆਓ ਜਰਾ, ਤੇ ਇਹ ਆ ਗਏ ਮੇਰੇ ਕੋਲ।
ਠੀਕ ਹੈ।
ਚਲੋ ਆਪਾਂ ਕੀਤਾ ਤੇ ਹੁਣ ਅਸੀਂ ਇਹਨਾਂ ਨਾਲ ਮਿਲਦੇ ਹੀ ਰਹਿਣਾ, ਜਿੱਦਣ ਨਹੀਂ ਆਉਣਾ ਉੱਦਣ ਮਿਲਦੇ ਰਹਿਣਾ। ਤੇ ਬਹੁਤ ਵਧੀਆ ਜੀ, ਲੋਕ ਵੀ ਵਧੀਆ ਰਹਿਣਗੇ ਔਰ ਲੋਕਾਂ ਦੇ ਹਾਰਟ ਵੀ ਬਚੇ ਰਹਿਣਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਬਾਬਾ ਜੀ, ਤੁਹਾਨੂੰ ਵੀ ਬਹੁਤ ਬਹੁਤ ਇੱਕ ਵਾਰ ਮੁੜ ਤੋਂ ਨਵੇਂ ਸੈਂਟਰ ਦੀਆਂ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਧੰਨਵਾਦ।
ਜੀ ਜੀ, ਬਹੁਤ ਬਹੁਤ ਦੇਖੋ ਤੁਸੀਂ ਇੱਕ ਵਾਰ ਫਿਰ ਤੋਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ। ਵੱਡੀ ਗਿਣਤੀ 'ਚ ਲੋਕ ਹੈਗੇ ਨੇ ਜਿਹੜੇ amritsar ਤੋਂ, ਗੁਰਦਾਸਪੁਰ ਤੋਂ, ਬਟਾਲੇ ਤੋਂ, ਮੁਕੇਰੀਆਂ ਤੋਂ, ਹਾਜੀਪੁਰ ਤੋਂ ਇਸ ਨਵੇਂ ਖੁੱਲੇ ਸੈਂਟਰ ਦਾ ਫਾਇਦਾ ਲੈ ਰਹੇ ਨੇ, ਕਿਉਂਕਿ ਪਹਿਲਾਂ ਇਸ ਇਲਾਕੇ ਦੇ ਲੋਕਾਂ ਨੂੰ ਹਰੇਕ ਐਤਵਾਰ ਨੂੰ ਜਿਹੜਾ ਕਾੜਾ ਪੀਣ ਵਾਸਤੇ ਖਾਸ ਕਰਕੇ ਲੁਧਿਆਣਾ ਸੈਂਟਰ ਦੇ ਵਿੱਚ ਜਾਣਾ ਪੈਂਦਾ ਸੀ, ਪਰ ਹੁਣ ਇਹ ਸੈਂਟਰ ਹੈਗਾ ਜਿਹੜਾ ਹੁਸ਼ਿਆਰਪੁਰ ਰੋਡ ਦੇ ਉੱਤੇ ਕੋਰਟ ਕੰਪਲੈਕਸ ਤੋਂ ਪਹਿਲਾਂ ਜਿਹੜਾ ਉਹ ਖੁੱਲਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਬਖਸ਼ੀਸ਼ ਸਿੰਘ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ amritsar ਤੋਂ ਆਏ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਪ੍ਰੋਗਰਾਮ ਨਾੜਾਂ ਬਲੋਕਿੰਗ ਯਾਰ 90%।
ਠੀਕ ਠੀਕ ਲਾ ਲਓ ਬਾਪੂ ਜੀ।
ਹਾਂਜੀ,
90%। ਫਿਰ ਇੱਥੇ ਕਿਵੇਂ ਬੈਠੇ ਹੋ 90% ਵਾਲਾ?
90% ਦਾ ਦਵਾਈਆਂ ਖਾ ਕੇ ਬੈਠੇ ਆ। ਦਵਾਈ ਨਾਲ ਅੰਗਰੇਜ਼ੀ ਵੀ ਚੱਲਣ ਡਈ ਆ।
ਤੇ ਨਾਲ ਨਾਲ ਦਵਾਈ ਵੀ ਚੱਲ ਰਹੀ ਹੈ।
ਉਹ ਇਹਨਾਂ ਕਿਹਾ ਵੀ ਉਹ ਨਾਲ ਚੱਲਣੀ ਚਾਹੀਦੀ ਆ।
ਅੱਛਾ, ਮਤਲਬ ਇੱਕ ਵਾਰ 'ਚ ਹੀ ਬੰਦ ਨਹੀਂ ਕਰਾਉਂਦੇ ਦਵਾਈਆਂ?
ਹਾਂਜੀ, ਨਹੀਂ, ਦੂਜਾ ਕਾੜਾ ਪੀਣ ਲੱਗੇ ਆ।
ਪਹਿਲੀ ਵਾਰ ਆਏ ਹੋ? ਦੂਜਾ ਕਾੜਾ ਹੈ, ਪਹਿਲੇ ਕਾੜੇ 'ਚ ਕੁਝ ਫਰਕ?
ਕੁਝ ਜਾਪਦਾ ਅੱਗੇ ਤੁਰਨ ਲੱਗ ਪਏ ਆ। ਅੱਗੇ ਤਾਂ ਤੁਰਿਆ ਨਹੀਂ ਜਾਂਦਾ ਤੇ ਸਾਹ ਚੜ੍ਹਦਾ ਏ।
ਅੱਛਾ।
ਤੇ ਕੁਝ ਜਾਪਦਾ ਵਾ, ਕੁਝ ਫਰਕ।
ਬਾਪੂ ਜੀ, ਪਹਿਲਾਂ ਤੁਰ ਨਹੀਂ ਹੁੰਦਾ ਸੀ, ਹੁਣ ਤੁਰਨ ਲੱਗਦੇ, ਤੁਸੀਂ ਕਹਿ ਰਹੇ ਵੀ ਥੋੜਾ ਫਰਕ ਹੈ।
ਮੈਂ ਘਰ ਤੋਂ ਬਾਹਰ ਨਹੀਂ ਜਾ ਸਕਦਾ ਹੁੰਦਾ ਤੇ ਹੁਣ ਮੈਂ ਬਾਹਰ ਤੁਰਿਆ ਫਿਰਦਾ ਵਾਂ।
ਅੱਛਾ,
ਮੈਂ ਟਰੈਕਟਰ ਹੀ ਵਾਹ ਲੈਂਦਾ ਥੋੜ੍ਹਾ ਘਣਾ।
ਮਤਲਬ ਤੁਸੀਂ ਕਾੜਾ ਪੀ ਕੇ ਟਰੈਕਟਰ ਵਾਹੁਣ ਲੱਗ ਗਏ?
ਮੈਂ ਦਵਾਈ ਉਸ ਤਰ੍ਹਾਂ ਖਾਂਦੇ ਨੂੰ ਮੈਨੂੰ ਤੀਜੀ ਚੌਥੀ ਵਾਰ ਦੀ ਖਾਧੀ ਆ, ਕਾੜੇ ਦੋ ਪੀਤੇ ਆ।
ਕਾੜੇ ਦੋ ਹੀ ਪੀਤੇ ਨੇ। ਨਾਲ ਕੌਣ ਆਇਆ ਤੁਹਾਡੇ?
ਮੇਰਾ ਬੇਟਾ ਹੈ।
ਅੱਛਾ, ਬੇਟਾ ਆਇਆ ਨਾਲ। ਤੇ ਇਹ ਦੱਸੋ ਵੀ ਜਦੋਂ ਤੁਸੀਂ ਇੱਥੋਂ ਕਾੜਾ ਪੀਤਾ ਹੈ, ਪੀਣ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਤੁਸੀਂ ਟਰੈਕਟਰ ਵਾਹੁਣ ਲੱਗ ਗਏ, ਤੁਸੀਂ ਤੁਰਨ ਫਿਰਨ ਲੱਗ ਗਏ।
ਪਹਿਲਾਂ ਨਹੀਂ ਆਉਂਦਾ ਵੀ, ਹੁਣ 5-7 ਦਿਨ ਹੋ ਗਏ ਮੈਂ ਕੱਦੂ ਕੀਤੇ ਦੋ 5-7 ਕਿੱਲੇ ਪਹਿਲਾਂ।
ਫਿਰ ਤੁਸੀਂ ਕਹਿ ਰਹੇ ਵੀ ਥੋੜਾ ਫਰਕ ਹੈ।
ਨਹੀਂ, ਚਲੋ ਹੈ ਫਰਕ, ਪਰ ਤੁਰਿਆ ਜ਼ਿਆਦਾ ਪੈਂਦਾ ਨਾ।
ਅੱਛਾ ਅੱਛਾ।
ਹਾਂ, ਜੇ ਮੈਂ ਟਰੈਕਟਰ
ਮਤਲਬ ਨਾਰਮਲ ਕੰਮਕਾਰ ਜ਼ਰੂਰ ਨਿਬੇੜ ਲਓ।
ਟਰੈਕਟਰ ਵਾਲਾ ਮੈਨੂੰ ਕੋਈ ਗੱਲ ਨਹੀਂ, ਜੇ ਮੈਂ ਤੁਰਦਾ ਤੇ ਫਿਰ ਬਹੁਤ ਸਾਹ ਚੜਦਾ।
ਸਾਹ ਹਜੇ ਚੜ੍ਹਦਾ। ਜੀ ਜੀ, ਚਲੋ ਸ਼ੁਕਰੀਆ।
ਹਾਂਜੀ।
ਸੋ ਦੇਖੋ ਭੀੜ ਹੈਗੀ ਹੈ, ਵੱਡੀ ਗਿਣਤੀ 'ਚ ਲੋਕ ਨੇ, ਸੰਗਤ ਹੈ ਜਿਹੜੀ ਇੱਥੇ ਪਹੁੰਚੀ ਹੋਈ ਹੈ। ਤਸਵੀਰਾਂ ਤੁਹਾਨੂੰ ਅਸੀਂ ਇੱਕ ਵਾਰ ਦਿਖਾ ਦਿੰਦੇ ਹਾਂ। ਬਾਹਰ ਦੀਆਂ ਤਸਵੀਰਾਂ ਬੜੀਆਂ ਇੰਟਰਸਟਿੰਗ ਹੈਗੀਆਂ ਨੇ। ਮੈਨੂੰ ਲੱਗਦਾ ਕਿ ਬੰਦਿਆਂ ਤੋਂ ਜ਼ਿਆਦਾ ਇੱਥੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਗੱਡੀਆਂ ਕਾਰਾਂ ਲੈ ਕੇ ਇੱਥੇ ਪਹੁੰਚਦੇ ਨੇ। ਇੱਕ ਵਾਰ ਫੇਰ ਦੱਸ ਦਈਏ ਕਿ ਦਸੂਹੇ ਦੇ ਵਿੱਚ ਇਹਨਾਂ ਨੇ ਨਵਾਂ ਆਪਣਾ ਕਲੀਨਿਕ ਹੈਗਾ ਜਿਹੜਾ ਉਹ ਖੋਲ੍ਹਿਆ ਹੈ। ਹੁਸ਼ਿਆਰਪੁਰ ਰੋਡ ਦੇ ਉੱਤੇ ਇਹ ਕਲੀਨਿਕ ਹੈ, ਜਿੱਥੇ ਨੰਬਰ ਹੈਗਾ ਇੱਕ ਚੱਲ ਰਿਹਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ, ਅਸੀਂ ਕਹਿ ਲਈਏ ਕਿ ਜਿਹੜੀ ਥਾਂ ਦੇ ਉੱਤੇ ਤੁਸੀਂ ਨੇੜੇ ਪੈਂਦਾ ਤੁਹਾਨੂੰ, ਮਾਨਸਾ ਦੇ ਵਿੱਚ ਵੀ ਨੇ, ਕੁਰੂਕਸ਼ੇਤਰ ਦੇ ਵਿੱਚ ਵੀ ਨੇ, ਲੁਧਿਆਣੇ ਦੇ ਵਿੱਚ ਵੀ ਨੇ ਤੇ ਹੁਣ ਦਸੂਹੇ ਦੇ ਵਿੱਚ ਵੀ ਇਹ ਪਹੁੰਚ ਗਏ ਨੇ। ਕਾਲ ਕਰਕੇ ਤੁਸੀਂ ਉੱਥੇ ਪਹੁੰਚ ਸਕਦੇ ਹੋ। ਉਮੀਦ ਕਰਦੇ ਹਾਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰੋਗੇ ਜਿਨ੍ਹਾਂ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਡਾਕਟਰਾਂ ਨੇ ਜਿਹੜੇ ਸਟੰਟ ਦੱਸਦੇ ਨੇ ਕਿ ਫਟਾਫਟ ਤੁਸੀਂ ਵੇਲੇ ਸਿਰ ਆ ਗਏ, ਹੁਣ ਐਂਜੀਓਗ੍ਰਾਫੀ ਕਰਵਾ ਲਓ। ਐਂਜੀਓਗ੍ਰਾਫੀ ਤੋਂ ਬਾਅਦ ਜਿਹੜੇ ਉਹਨਾਂ ਨੂੰ ਸਟੰਟ ਵੀ ਦੱਸ ਦਿੱਤੇ ਜਾਂਦੇ ਨੇ। ਸੋ ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।